ਆਪ ਆਗੂ ਬੱਬੀ ਬਾਦਲ ਜੀ ਵੀ ਮੌਜੂਦ ਨੇ। ਬਾਦਲ ਸਾਹਿਬ, ਅੱਜ ਪਹੁੰਚੇ ਹੋ ਵੇਰਕਾ ਮਿਲਕ ਪਲਾਂਟ ਦੇ ਵਿੱਚ ਪਹੁੰਚੇ ਹੋ। ਚੇਅਰਮੈਨ ਸਾਹਿਬ ਨੇ ਦੱਸਿਆ ਕਿ ਜਿਹੜੀਆਂ ਵੱਖ-ਵੱਖ ਜਿਹੜੇ ਹਿੱਸਿਆਂ ਦੇ ਵਿੱਚੋਂ ਟਰੱਕ ਇਸੇ ਤਰ੍ਹਾਂ ਚੱਲਣਗੇ, ਰਾਹਤ ਸਮੱਗਰੀ ਹੈ ਜਿਹੜੀ ਉਹ ਵੇਰਕਾ ਦੇ ਵੱਲੋਂ ਵੰਡਣੀ ਸ਼ੁਰੂ ਕੀਤੀ ਗਈ ਹੈ। ਕੀ ਕਹਿਣਾ ਚਾਹੋ?
ਦੇਖੋ, ਬਹੁਤ ਵੱਡੀ ਮਾਰ ਪਈ ਹੈ ਪੰਜਾਬ ਦੇ ਵਿੱਚ ਔਰ ਬਹੁਤ ਲੋਕਾਂ ਨੂੰ ਤਕਲੀਫ ਪਹੁੰਚੀ ਹੈ। ਇਹਦੇ ਲਈ ਜੋ ਵੀ ਮੁੱਖ ਮੰਤਰੀ ਜੀ ਗਏ, ਉਹ ਆਪਣਾ ਹੈਲੀਕਾਪਟਰ ਉੱਥੇ ਹੀ ਛੱਡ ਆਏ। ਚੇਅਰਮੈਨ ਸਾਹਿਬ ਨੇ ਉਪਰਾਲਾ ਕੀਤਾ ਹੈ ਵੀ ਕੋਈ ਨਹੀਂ, ਜਿੰਨਾ ਤਿਲ ਫੁੱਲ ਆਪਾਂ ਦੁੱਧ ਦੇ ਵਿੱਚ ਆਪਾਂ ਕੋਈ ਫੂਡ ਪੈਕੇਟ ਦੇ ਸਕਦੇ ਹਾਂ। ਜਿਹੜਾ ਕੋਈ ਅਫਸਰ ਇਹਦੇ ਵਿੱਚ ਕੋਈ ਘਾਟ ਜਿਹੜੇ ਬੰਦੇ ਦੀ ਲੱਭੂਗੀ, ਚਾਹੇ ਪ੍ਰਸ਼ਾਸਨ ਦੇ ਵਿੱਚ ਹੋ, ਉਹਦੇ ਖਿਲਾਫ ਵੀ ਸਖਤ ਕਾਰਵਾਈ ਕਰਾਂਗੇ। ਜਿਹੜਾ ਕੁਦਰਤੀ ਕਰੋਪੀ ਹੈ, ਉਹਦਾ ਤਾਂ ਆਪਾਂ ਨਹੀਂ ਉਹਦਾ ਕੋਈ ਭਰਪਾਈ ਕਰ ਸਕਦੇ, ਪਰ ਪ੍ਰਸ਼ਾਸਨਿਕ ਤੌਰ ਤੇ ਪੂਰੀ ਤਨਦੇਹੀ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸੇਵਾ 'ਚ ਹਾਜ਼ਰ।
ਬਾਦਲ ਸਾਹਿਬ, ਜਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਲਈ ਆਈਐਮਡੀ ਦੇ ਵੱਲੋਂ ਵੀ ਜਿਹੜੀ ਭਵਿੱਖਬਾਣੀ ਕੀਤੀ ਗਈ ਆ, ਚੇਤਾਵਨੀ ਦਿੱਤੀ ਗਈ ਆ, ਅੱਜ ਵੀ ਜਿਹੜਾ ਉਹ ਪੌਂਗ ਡੈਮ ਤੋਂ ਵੀ 1,10,000 ਕਿਊਸਕ ਪਾਣੀ ਛੱਡਿਆ ਗਿਆ। ਜੇ ਭਾਖੜਾ ਦੀ ਗੱਲ ਕਰੀਏ, ਉੱਥੋਂ ਵੀ 25,900 ਕਿਊਸਕ ਪਾਣੀ ਛੱਡਿਆ ਗਿਆ। ਤਾਂ ਲਗਾਤਾਰ ਪਾਣੀ ਛੱਡਣ ਦੇ ਕਾਰਨ ਹੁਣ ਭਾਰਤੀ ਫੌਜ ਨੂੰ ਵੀ ਜਿਹੜਾ ਉਹ ਮੈਦਾਨ ਦੇ ਵਿੱਚ ਉਤਾਰਿਆ ਗਿਆ, ਭਾਰਤੀ ਫੌਜ ਨੂੰ ਜਿਹੜਾ ਨਜਿੱਠਣ ਲਈ ਸੱਦਿਆ ਗਿਆ ਹੈ।
ਦੇਖੋ, ਅਸੀਂ ਬਾਰ-ਬਾਰ ਇਹ ਕੋਸ਼ਿਸ਼ ਕਰਦੇ ਸੀ ਕਿ ਜਿਹੜਾ ਪਾਣੀ ਵੀ ਛੱਡਣਾ ਹੈ, ਉਹ ਹੌਲੀ-ਹੌਲੀ ਛੱਡਿਆ ਜਾਵੇ। ਜਦੋਂ ਇੱਕਦਮ ਪਾਣੀ ਛੱਡਦੇ ਆ ਤਾਂ ਉਹ ਪਾਣੀ ਦਾ ਨਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਸੋ ਇਸ ਕਰਕੇ ਪਾਣੀ ਨੂੰ ਤਰਤੀਬਵਾਰ ਛੱਡਣਾ ਚਾਹੀਦਾ ਸੀ। ਸੋ ਕੋਈ ਗੱਲ ਨਹੀਂ, ਦੇਖਦੇ ਆ, ਪਰ ਲੋਕਾਂ ਲਈ ਆ ਜੋ ਤਿਲ ਫੁੱਲ ਦਿੱਤਾ ਜਾ ਰਿਹਾ ਹੈ, ਇਹ ਲੋਕਾਂ ਨੂੰ ਪ੍ਰਵਾਨ, ਉਹਨਾਂ ਦੇ ਚਰਨਾਂ 'ਚ ਹਾਜ਼ਰ।
ਆਪ ਆਗੂ ਬੱਬੀ ਬਾਦਲ ਜੀ ਵੀ ਮੌਜੂਦ ਨੇ। ਬਾਦਲ ਸਾਹਿਬ, ਅੱਜ ਪਹੁੰਚੇ ਹੋ ਵੇਰਕਾ ਮਿਲਕ ਪਲਾਂਟ ਦੇ ਵਿੱਚ ਪਹੁੰਚੇ ਹੋ। ਚੇਅਰਮੈਨ ਸਾਹਿਬ ਨੇ ਦੱਸਿਆ ਕਿ ਜਿਹੜੀਆਂ ਵੱਖ-ਵੱਖ ਜਿਹੜੇ ਹਿੱਸਿਆਂ ਦੇ ਵਿੱਚੋਂ ਟਰੱਕ ਇਸੇ ਤਰ੍ਹਾਂ ਚੱਲਣਗੇ, ਰਾਹਤ ਸਮੱਗਰੀ ਹੈ ਜਿਹੜੀ ਉਹ ਵੇਰਕਾ ਦੇ ਵੱਲੋਂ ਵੰਡਣੀ ਸ਼ੁਰੂ ਕੀਤੀ ਗਈ ਹੈ। ਕੀ ਕਹਿਣਾ ਚਾਹੋ?
ਦੇਖੋ, ਬਹੁਤ ਵੱਡੀ ਮਾਰ ਪਈ ਹੈ ਪੰਜਾਬ ਦੇ ਵਿੱਚ ਔਰ ਬਹੁਤ ਲੋਕਾਂ ਨੂੰ ਤਕਲੀਫ ਪਹੁੰਚੀ ਹੈ। ਇਹਦੇ ਲਈ ਜੋ ਵੀ ਮੁੱਖ ਮੰਤਰੀ ਜੀ ਗਏ, ਉਹ ਆਪਣਾ ਹੈਲੀਕਾਪਟਰ ਉੱਥੇ ਹੀ ਛੱਡ ਆਏ। ਚੇਅਰਮੈਨ ਸਾਹਿਬ ਨੇ ਉਪਰਾਲਾ ਕੀਤਾ ਹੈ ਵੀ ਕੋਈ ਨਹੀਂ, ਜਿੰਨਾ ਤਿਲ ਫੁੱਲ ਆਪਾਂ ਦੁੱਧ ਦੇ ਵਿੱਚ ਆਪਾਂ ਕੋਈ ਫੂਡ ਪੈਕੇਟ ਦੇ ਸਕਦੇ ਹਾਂ। ਜਿਹੜਾ ਕੋਈ ਅਫਸਰ ਇਹਦੇ ਵਿੱਚ ਕੋਈ ਘਾਟ ਜਿਹੜੇ ਬੰਦੇ ਦੀ ਲੱਭੂਗੀ, ਚਾਹੇ ਪ੍ਰਸ਼ਾਸਨ ਦੇ ਵਿੱਚ ਹੋ, ਉਹਦੇ ਖਿਲਾਫ ਵੀ ਸਖਤ ਕਾਰਵਾਈ ਕਰਾਂਗੇ। ਜਿਹੜਾ ਕੁਦਰਤੀ ਕਰੋਪੀ ਹੈ, ਉਹਦਾ ਤਾਂ ਆਪਾਂ ਨਹੀਂ ਉਹਦਾ ਕੋਈ ਭਰਪਾਈ ਕਰ ਸਕਦੇ, ਪਰ ਪ੍ਰਸ਼ਾਸਨਿਕ ਤੌਰ ਤੇ ਪੂਰੀ ਤਨਦੇਹੀ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸੇਵਾ 'ਚ ਹਾਜ਼ਰ।
ਬਾਦਲ ਸਾਹਿਬ, ਜਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਲਈ ਆਈਐਮਡੀ ਦੇ ਵੱਲੋਂ ਵੀ ਜਿਹੜੀ ਭਵਿੱਖਬਾਣੀ ਕੀਤੀ ਗਈ ਆ, ਚੇਤਾਵਨੀ ਦਿੱਤੀ ਗਈ ਆ, ਅੱਜ ਵੀ ਜਿਹੜਾ ਉਹ ਪੌਂਗ ਡੈਮ ਤੋਂ ਵੀ 1,10,000 ਕਿਊਸਕ ਪਾਣੀ ਛੱਡਿਆ ਗਿਆ। ਜੇ ਭਾਖੜਾ ਦੀ ਗੱਲ ਕਰੀਏ, ਉੱਥੋਂ ਵੀ 25,900 ਕਿਊਸਕ ਪਾਣੀ ਛੱਡਿਆ ਗਿਆ। ਤਾਂ ਲਗਾਤਾਰ ਪਾਣੀ ਛੱਡਣ ਦੇ ਕਾਰਨ ਹੁਣ ਭਾਰਤੀ ਫੌਜ ਨੂੰ ਵੀ ਜਿਹੜਾ ਉਹ ਮੈਦਾਨ ਦੇ ਵਿੱਚ ਉਤਾਰਿਆ ਗਿਆ, ਭਾਰਤੀ ਫੌਜ ਨੂੰ ਜਿਹੜਾ ਨਜਿੱਠਣ ਲਈ ਸੱਦਿਆ ਗਿਆ ਹੈ।
ਦੇਖੋ, ਅਸੀਂ ਬਾਰ-ਬਾਰ ਇਹ ਕੋਸ਼ਿਸ਼ ਕਰਦੇ ਸੀ ਕਿ ਜਿਹੜਾ ਪਾਣੀ ਵੀ ਛੱਡਣਾ ਹੈ, ਉਹ ਹੌਲੀ ਹੌਲੀ ਛੱਡਿਆ ਜਾਵੇ। ਜਦੋਂ ਇੱਕਦਮ ਪਾਣੀ ਛੱਡਦੇ ਆ ਤਾਂ ਉਹ ਪਾਣੀ ਦਾ ਨਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਸੋ ਇਸ ਕਰਕੇ ਪਾਣੀ ਨੂੰ ਤਰਤੀਬਵਾਰ ਛੱਡਣਾ ਚਾਹੀਦਾ ਸੀ। ਸੋ ਕੋਈ ਗੱਲ ਨਹੀਂ, ਦੇਖਦੇ ਆ, ਪਰ ਲੋਕਾਂ ਲਈ ਆ ਜੋ ਤਿਲ ਫੁੱਲ ਦਿੱਤਾ ਜਾ ਰਿਹਾ ਹੈ, ਇਹ ਲੋਕਾਂ ਨੂੰ ਪ੍ਰਵਾਨ, ਉਹਨਾਂ ਦੇ ਚਰਨਾਂ 'ਚ ਹਾਜ਼ਰ।